ਲਓ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਅਰਸ਼ ਦੀ ਕਬੱਡੀ ਪੈ ਚੁੱਕੀ ਆ। ਹੁਣ ਚਾਰ ਜਾਫੀ ਕਾਪਰੋ ਹਰਿਆਣੇ ਦੀ ਧਰਤੀ ਆ ਮੇਰੇ ਵੀਰੋ, ਪਰ ਸਾਹਮਣੇ ਰੱਤਾਥੇੜੀ ਟੀਮ ਆ। ਐਨ ਕਹਿੰਦੇ ਮੇਰੇ ਵੀਰੋ ਜਾਖਲ ਦਾ ਏਰੀਆ ਗਾ, ਉਹ ਮਿਉਂਦ ਦੇ ਲਾਗੇ ਉਹ ਮੁੰਡੇ ਹਰਿਆਣੇ ਦੇ ਚੱਲ ਕੇ ਆਏ ਨੇ। ਉਹ ਪਰ ਇੱਕ ਤਕੜੇ ਪਾਉਣ ਦਾ ਵਾਧਾ ਆਪਣੀ ਟੀਮ ਦੇ ਲਈ ਕਰਨ ਦੇ ਵਿੱਚ ਕਾਮਯਾਬ ਹੋ ਚੁੱਕਿਆ। ਕਮਲ ਮੂਨਕ ਤੇ ਉੱਭਾ ਬਾਲ, ਉਸ ਤੋਂ ਪਹਿਲਾਂ ਛਪਰੀ ਜਟਾਣਾ ਤੇ ਝਾੜੋ। ਲੋ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਉਹ ਕਬੱਡੀ ਪਾਉਣ ਦੇ ਵਾਸਤੇ ਮੁੰਡਾ ਕਹਿੰਦੇ ਤਿਆਰ ਬਰ ਤਿਆਰ।
ਸਾਡੀ ਖੇਡ ਕਲੱਬ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਬਲਦੇਵ ਸਿੰਘ ਜੀ ਸਰਾਓ ਪ੍ਰੈਸ ਤੋਂ ਸਾਡੇ ਭਰਾ ਪਹੁੰਚੇ ਆ, ਉਹਨਾਂ ਲਈ ਬਹੁਤ ਬਹੁਤ ਧੰਨਵਾਦ ਸਾਰੀ ਟੀਮ ਦਾ। ਬਾਈ ਜਗਤਾਰ ਮੰਗੀ ਜੀ, ਇਹਨਾਂ ਨੇ ਅਖੀਰ ਦੇ ਵਿੱਚ ਗੱਲ ਕਰਨੀ ਹੈ ਸਾਡੀ ਅੱਜ ਦੇ ਇਸ ਖੇਡ ਮੇਲੇ ਦੀ। ਬਾਈ ਬਲਦੇਵ ਸਿੰਘ ਜੀ ਸਰਾਓ ਸਾਹਿਬ ਪ੍ਰੈਸ ਤੋਂ ਪਹੁੰਚੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਹੈ ਤੇ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ। ਮੁੰਡਾ ਕਹਿੰਦੇ ਪੰਡਤਾਂ ਦਾ ਰੇਡ ਪਾਉਣ ਦੇ ਲਈ ਤਿਆਰ ਹੈ।
ਸਾਡੇ ਬਾਪੂ ਜੀ ਸਰਦਾਰ
ਆਓ ਦੀਪ ਵਧਿਆ ਹੋਇਆ ਹੈ, ਉਧਰ ਸਾਡਾ ਮਿੰਟੂ ਭਟਾਲ ਆਇਆ ਹੋਇਆ ਹੈ।
ਨਿਰੰਜਣ ਸਿੰਘ ਜੀ ਢਾਲ, ਉਹਨਾਂ ਦੇ ਨਾਲ ਸਰਦਾਰ ਮੇਜਰ ਸਿੰਘ ਜੀ,
ਬਹੁਤ ਬੜਾ ਧੰਨਵਾਦ ਹੈ ਸ਼ਿਵਾ ਪੈਸਟੀਸਾਈਡ ਭਟਾਲ ਵਾਲੇ ਵੀਰਾਂ ਦਾ। ਆਓ ਕਹਿੰਦੇ ਦਵਾਈਆਂ ਦੀ ਦੁਕਾਨ ਸਾਡੇ ਵੀਰ ਦੀ ਵਿੱਕੀ ਹੈ, ਘਰਾਚੋਂ ਪਿੰਡ ਹੈ।
ਏਕਤਾ ਸਿੱਧੂਪੁਰ ਇਕਾਈ ਪ੍ਰਧਾਨ ਸੁਰਜਣ ਭੈਣੀ, ਉਹ ਵੀ ਇੱਥੇ ਮੌਜੂਦ ਨੇ।
ਆਓ ਨੌਜਵਾਨ ਦੀ ਟਰਾਈ ਹੈ, ਟਰਾਈ ਕਾਦੀ ਆ, ਮੈਨੂੰ ਲੱਗਦਾ ਤਸੱਲੀ ਕਰਾਊ, ਇਹ ਖੁੱਦੀ ਪਾਊ ਘਰਾਚੋਂ ਵਾਲਾ ਅੱਜ ਮੇਲਾ ਬਣਾਊ।
ਉਹਨਾਂ ਤੋਂ ਇਲਾਵਾ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਰਾਹੀਂ ਜੋ ਕਿ
ਮੇਲਾ ਬਣਾਓ। ਆ ਮੁੰਡਾ ਕਹਿੰਦੇ ਬੱਲੇ ਬੱਲੇ ਕਰਵਾ ਗਿਆ ਵੀ ਮੈਂ ਚੱਕ ਦੂੰ ਘੜੇ ਦੇ ਉੱਤੋਂ ਕਾਨਾ ਕੜਾ ਕਰਾ ਦੂੰ ਹੱਥ ਖੜੇ ਗੋਰੀਏ।
ਸਾਡੇ ਯੂਥ ਆਗੂ,
ਆਓ ਖੜੇ ਬੱਲੀਏ, ਖੀਵੇ ਵਾਲਾ ਲੱਭੂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ।
ਇਹ ਵੀ ਇੱਥੇ ਮੌਜੂਦ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਜ਼ਰੀਏ।
ਇਹ ਦੋ ਭਰਾ ਕਬੱਡੀ ਖੇਡਦੇ ਆ, ਚਾਰ ਤਿਆਰ ਨੇ, ਇੱਕ ਪਾਸੇ ਸਿਕੰਦਰ ਤਿਆਰ ਹੈ, ਉਹ ਕਿਤੇ ਪੁਰਾਣਾ ਭਾਬੀ ਹੈ, ਕਦੇ ਭਿੰਡੀ ਦੀਆਂ ਗੱਲਾਂ ਹੋਈਆਂ, ਬੱਗੇ ਵਰਗੇ ਖੇਡਿਆ, ਸ਼ੀਸ਼ੇ ਦੀਆਂ ਗੱਲਾਂ ਹੋਈਆਂ, ਗੱਲਾਂ ਹੋਈਆਂ ਕਿਤੇ ਸੰਦੀਪ ਦੀਆਂ, ਗੱਲਾਂ ਧਾਮੇ ਜੱਟ ਦੀਆਂ, ਉਹ ਗੱਲਾਂ ਸਮੇਂ ਸਮੇਂ ਦੇ ਨਾਲ ਅੱਗੇ ਅੱਗੇ ਬਲਕਾਰ ਸਿੰਘ ਟਾਰਜ਼ਨ ਵੀ ਦੁਬਾਰਾ ਫਿੱਟ ਹੈ।
ਸਾਡੇ ਬਾਈ ਜੀ ਸਾਡਾ ਬਾਈ ਸਟੇਜ ਸੈਕਟਰੀ ਬਹੁਤ ਹੀ ਵਧੀਆ ਜਿਹੜੀ ਡਿਊਟੀ ਨਿਭਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਜ਼ਰੀਏ ਜਿਹੜੀ ਦੂਜੀ ਸਟੇਜ ਹੈ ਉਹਦੇ ਉੱਤੇ ਵੀ ਸਾਡੀਆਂ
ਆਓ ਸਿਮਰੀ ਫੇਰ ਭੱਜ ਗਿਆ, ਓਏ ਸਿਮਰੀ ਫਿੱਟ ਹੋਇਆ ਫਿਰਦਾ ਬੱਲੇ ਵਾਲਿਆ।
ਸਿਮਰੀ ਅੱਜ ਕਹਿੰਦੇ ਬੇੜਿਆ ਫਿਰਦਾ ਮੇਰੇ ਵੀਰੋ ਭੁਟਾਲ ਦੇ ਵਿੱਚ, ਮੇਰੇ ਵੀਰੋ ਹੱਲਾ ਗੱਲਾ ਹੋਈ ਜਾਂਦਾ।
ਗੁਰਮੁਖ ਸ਼ਖਸੀਅਤਾਂ ਬੈਠੀਆਂ ਦਿਖਾਈ ਦੇ ਰਹੀਆਂ ਨੇ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ
ਰੇਡ ਪਾਉਣ ਦੇ ਲਈ ਗੱਭਰੂ ਕਹਿੰਦੇ ਫੇਰ ਹਲਕੇ ਹਲਕੇ ਕਦਮਾਂ ਦੇ ਨਾਲ ਅੱਗੇ ਵੱਲ ਵਧਦਾ ਜਾ ਰਿਹਾ ਹੈ।
LBS news ਦੇ ਰਾਹੀਂ ਲਾਈਵ ਤਸਵੀਰਾਂ।
ਬੱਲਰਾ ਸੋਨੀ ਤੇ ਜਲਵੇੜਾ ਮਾਨਕ, ਇਹ ਰੇਡਰ ਬਾਹਰਲੇ ਪਾਸੇ ਚੈੱਕ ਕਰਨਗੇ ਟੀਮਾਂ ਨੂੰ ਸਾਡੀ ਬੇਨਤੀ ਹੈ। ਔਰ ਸਾਹਮਣੇ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ ਵੀ ਭੁਟਾਲ ਕਲਾਂ ਦੇ ਮੁੰਡੇ ਦੇਖ ਲਓ, ਮੁੰਡੇ ਸ਼ੌਕ ਪਗਾਉਂਦੇ ਆ,
ਓਏ ਦਸਾਂ ਨੋਹਾਂ ਦੀ ਕਿਰਤ ਕਮਾਈ ਖੇਡਾਂ ਉੱਤੇ ਲਾਉਂਦੇ ਆ।
ਖਰੇ ਖੋਟੇ ਦੀ ਪਰਖ ਇਹਨਾਂ ਨੂੰ ਕਰਦੇ ਗੱਲ ਟਣਕਾ ਕੇ,
ਓਏ ਰਾਜੇ ਖੇਲੇ ਸੱਚੇ ਸੱਜਣਾ,
ਮਿਲਦੇ ਜੱਫੀਆਂ ਪਾ ਕੇ। ਰਾਜੇ ਖੇਲੇ ਸੱਚੇ ਸੱਜਣ, ਮਿਲਦੇ ਜੱਫੀਆਂ ਪਾ ਕੇ। ਸਾਰੇ ਯਾਰਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਆ। ਸਾਡਾ ਕਹਿੰਦੇ ਬੇਅੰਤ ਸਿੱਧੂ ਹੈ, ਨਾਲ ਕਹਿੰਦੇ ਪ੍ਰਿਤਪਾਲ ਸਿੱਧੂ ਹੋਣਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਬਿੱਲਾ ਕਹਿੰਦੇ ਰਹਿੰਦਾ ਵਿੱਚ ਕੈਨੇਡਾ ਦੇ।
ਉਹ ਬੱਲੇ ਵੱਲੋਂ ਕਹਿੰਦੇ।
ਪ੍ਰਿਤਪਾਲ ਜੀ।